ਵਾਹਿਗੁਰੂ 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 ਵਾਹਿਗੁਰੂ। ਇਹ ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹੀ ਪੰਜਵੀਂ, ਮੌਲ ਸਾਹਿਬ, ਜ਼ਿਲ੍ਹਾ ਜਲੰਧਰ। ਇਹ ਪਵਿੱਤਰ ਸਥਾਨ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਤਾ ਗੰਗਾ ਜੀ ਦੇ ਵਿਆਹ ਦੀ ਯਾਦ ਵਿੱਚ ਬਣਿਆ ਹੋਇਆ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਸਾਹਿਬ ਤੋਂ ਬਰਾਤ ਲੈ ਕੇ ਆਏ। ਰਸਤੇ 'ਚ ਪੜਾਅ ਕਰਦੇ ਹੋਏ ਸੰਮਤ ਸੋਲਾਂ ਸੌ ਛਿਆਲੀ ਪਿੰਡ ਮਾਹੋ ਮੌਲ ਸਾਹਿਬ ਵਿਖੇ ਗੁਰੂ ਸਾਹਿਬ ਜੀ ਬਰਾਤੀਏ ਬਾਬਾ ਬੁੱਢਾ ਸਾਹਿਬ ਜੀ, ਸਾਈਂ ਮੀਆਂ ਮੀਰ ਜੀ, ਬਾਬਾ ਸੰਗ ਜੀ, ਭਾਈ ਮੰਝ ਜੀ, ਭਾਈ ਛੱਜੋ ਜੀ, ਭਾਈ ਸਾਲੋ ਜੀ ਤੇ ਭਾਈ ਗੁਰਦਾਸ ਜੀ। ਇਹ ਜਦੋਂ ਜੰਝ ਲੈ ਕੇ ਆਏ ਪਿੰਡ ਬਿਲਗਾ, ਪਿੰਡ ਬਿਲਗਾ ਜੰਝ ਰਾਤ ਰਹੀ। ਜੰਝ ਰਾਤ ਰਹੀ ਤੇ ਜਦੋਂ ਮੌਲ ਸਾਹਿਬ ਜੰਝ ਲੈ ਕੇ ਆਏ, ਇਹਨਾਂ ਨੂੰ ਕਿਹਾ ਗਿਆ ਸੀ ਮਾਤਾ ਗੰਗਾ ਦੇ ਪਰਿਵਾਰ ਨੇ, ਪਿੰਡ ਵਾਲਿਆਂ ਨੇ, ਵੀ ਜੰਝ ਸੋਹਣੀ ਲਿਆਉਣੀ ਆ, ਪੱਗਾਂ ਵਾਲੀ, ਐਨ ਟਾਈਆਂ ਸ਼ਾਈਆਂ ਲੱਗੀਆਂ ਹੋਣ, ਵਧੀਆ ਜੰਝ ਲਿਆਉਣੀ ਆ। ਇਹਨਾਂ ਨੇ ਜਿੰਨੇ ਸੰਤ ਮਹਾਤਮਾ ਗੁਰਬਾਣੀ ਪੜ੍ਹਨ ਵਾਲੇ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਇਹਨਾਂ ਸਾਰੀ ਬਰਾਤ ਇਸ ਤਰ੍ਹਾਂ ਦੀ ਲਿਆਂਦੀ ਤੇ ਪਿੰਡ ਦੇ ਸਾਰੇ ਨਾਰਾਜ਼ ਹੋ ਗਏ। ਇਹਨਾਂ ਸਲਾਹ ਬਣਾਈ ਵੀ ਅਸੀਂ ਲੜਕੀ ਨਹੀਂ ਤੋਰਨੀ।
ਇਹਨਾਂ ਨੇ ਸਲਾਹ ਬਣਾਈ ਸੀ ਲੜਕੀ ਨਹੀਂ ਤੋਰਨੀ, ਤੇ ਵਿੱਚ ਬੰਦੇ ਆਂਦੇ ਵੀ ਲੜਕੀ ਨਾ ਤੋਰਨ ਦਾ ਕੋਈ ਬਹਾਨਾ ਵੀ ਹੋਵੇ ਨਾ, ਫੇਰ ਹੀ ਆਪਾਂ ਕਹਿ ਸਕਦੇ ਹਾਂ। ਇਸ ਕਰਕੇ ਇਹਨਾਂ ਇੱਕ ਸਲਾਹ ਬਣਾਈ, ਇੱਕ ਜੰਡ ਦਾ ਦਰਖਤ ਸੀ, ਉਹਨੂੰ ਉੱਤੋਂ ਵਢਾ ਕੇ ਨਾ, ਉੱਤੋਂ ਵਢਾ ਕੇ ਤੇ ਉਹਨੂੰ ਉਹਨੂੰ ਕਿੱਲਾ ਕਰਤਾ, ਕਿੱਲਾ ਬਣਾ ਤਾ। ਇਹਨਾਂ ਕਿਹਾ ਗੁਰੂ ਅਰਜਨ ਸਾਹਿਬ ਨੂੰ ਵੀ ਇਹ ਸਾਡੇ ਪਿੰਡ ਦਾ ਰਿਵਾਜ ਆ, ਜਿਹੜਾ ਵੀ ਇਸ ਕਿੱਲੇ ਨੂੰ ਪੁੱਟੂਗਾ ਫਿਰ ਤਾਂ ਹੀ ਲੜਕੀ ਤੋਰਨੀ ਆ। ਇਹ ਉਹਨਾਂ ਕਿਹਾ ਵੀ ਜੰਡ ਦਾ ਰੁੱਖ ਉੱਤੋਂ ਵਢਾ ਦਿੰਦੇ ਹਾਂ, ਥੱਲੇ ਤੇ ਦਰਖਤ ਹੀ ਆ, ਤੇ ਇਹ ਮੁੰਡਾ ਜਿਹਾ ਕੋਈ ਕਿਹੜਾ ਪੁੱਟਿਆ ਜਾਣਾ, ਚੌਦਾਂ ਪੰਦਰਾਂ ਸਾਲ ਦੀ ਉਮਰ ਸੀ ਸਾਰੀ। ਜਦੋਂ ਇੰਨੀ ਗੱਲ ਕਹੀ ਤੇ ਪਾਤਸ਼ਾਹ ਨੇ ਅੰਤਰ ਧਿਆਨ ਮਾਰਿਆ ਤੇ ਉਹ ਉੱਤੋਂ ਦਰਖਤ ਵੱਢਿਆ ਸੀ, ਜੰਡ ਦਾ ਹੀ ਦਰਖਤ, ਜਦੋਂ ਉੱਤੋਂ ਵੱਢਿਆ ਤੇ ਉਹਨਾਂ ਕਿਹਾ ਵੀ ਤੁਹਾਡੀਆਂ ਜੜ੍ਹਾਂ ਪੁੱਟੀਆਂ ਜਾਣੀਆਂ। ਪਾਤਸ਼ਾਹ ਨੇ ਉਹ ਕਿੱਲਾ ਪੁੱਟਤਾ ਤੇ ਨਾਲ ਹੀ ਜੜ੍ਹਾਂ ਪੁੱਟੀਆਂ ਗਈਆਂ, ਉਹ ਪਿੰਡ ਸਾਰਾ ਹੀ ਜੁੜ ਗਿਆ। ਤੇ ਫਿਰ ਇਸ ਕਰਕੇ ਉਹਨਾਂ ਪਾਤਸ਼ਾਹ ਨੇ ਕਿਹਾ ਵੀ ਅਸੀਂ ਅਸੀਂ ਜੰਝ ਵਾਪਸ ਲੈ ਜਾਣੀ, ਅਸੀਂ ਨਹੀਂ ਲੜਕੀ, ਅਸੀਂ ਨਹੀਂ ਖੜਨੀ, ਜੰਝ ਵਾਪਸ ਲੈ ਜਾਣੀ। ਫਿਰ ਮਾਤਾ ਗੰਗਾ ਜੀ ਅੱਗੇ ਹੋ ਗਏ, ਕਹਿੰਦੇ ਵੀ ਮੇਰਾ ਕੀ ਕਸੂਰ ਹੈ ਜੇ ਮੇਰੇ ਪਿੰਡ ਵਾਲਿਆਂ ਨੇ, ਚੌਧਰੀਆਂ ਨੇ, ਘੜਾਮ ਚੌਧਰੀਆਂ ਨੇ ਇਹ ਕੰਮ ਕੀਤਾ ਤੇ ਮੇਰਾ ਕੀ ਕਸੂਰ ਆ। ਫਿਰ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਜੀ ਵੱਲ ਇਸ਼ਾਰਾ ਕੀਤਾ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਹੁਣ ਦੱਸੋ ਕੀ ਕਰਨਾ ਚਾਹੀਦਾ। ਉਹਨੇ ਕਿਹਾ ਠੀਕ ਹੈ, ਲੜਕੀ ਆਂਦੀ ਆ, ਹੁਣ ਪਿੰਡ ਵਾਲਿਆਂ ਦਾ ਕਸੂਰ ਆ, ਮੇਰਾ ਵੀ ਉਹੀ ਪਿੰਡ ਆ। ਤੇ ਉਹਨੇ ਕਿਹਾ ਪਿੰਡ ਉੱਜੜ ਜੂਗਾ ਫਿਰ ਵਸ ਜੂਗਾ, ਪਰ ਲਾਗੇ ਆਣ ਕੇ ਹੋਰ ਹੋਰ ਪਿੰਡ ਦੇ ਆਣ ਕੇ ਵਸਣਗੇ, ਪਰ ਇਹ ਨਹੀਂ ਵਸਣਗੇ, ਨਾਮ ਬਾਣੀ ਵਾਲੇ ਵਸਣਗੇ। ਇਸ ਤਰ੍ਹਾਂ ਕਰਕੇ ਫਿਰ ਉਹ ਜੰਝ ਫਿਰ ਵਿਆਹ ਹੋਇਆ। ਹੁਣ ਇਹ ਤੇਈ ਹਾੜ ਸੰਮਤ ਪੰਜ ਸੌ ਛਪੰਜਾ ਨੂੰ, ਇਹ ਪੰਜ ਸੌ ਛਪੰਜਾ ਨੂੰ ਇਹ ਬਰਾਤ ਇੱਥੇ ਵਿਆਹ ਪੁਰਬ ਮਨਾਉਣ ਆਏ ਆ। ਸੰਗਤਾਂ ਦਾਸ ਵੀ ਨਾਲ ਆਏ ਆ ਇਸ ਜੰਝ ਦੇ ਨਾਲ, ਇਸ ਕਰਕੇ ਤੇ ਜੰਝ ਦੇ ਨਾਲ ਆਏ ਆ, ਇਸ ਕਰਕੇ ਵਾਹਿਗੁਰੂ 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 ਵਾਹਿਗੁਰੂ
ਠੀਕ ਰਿਹਾ ਜੀ ਕੰਮ?
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, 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 ਗੁਰੂ ਅਰਜਨ ਦੇਵ ਸਾਹਿਬ, ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ, ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ। ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ, ਗੁਰੂ ਅਰਜਨ ਸਾਹਿਬ ਤੇਰੀ ਜੈ ਹੋਵੇ, ਅਰਜਨ ਸਾਹਿਬ ਤੇਰੀ ਜੈ ਹੋਵੇ। ਦੇਵਤੇ ਫੁੱਲ ਬਰਸਾਉਂਦੇ, ਗੁਰੂ ਅਰਜਨ ਸਾਹਿਬ ਤੇਰੀ ਜੈ ਹੋਵੇ, ਅਰਜਨ ਸਾਹਿਬ ਤੇਰੀ ਜੈ ਹੋਵੇ। ਇਸ ਅਸਥਾਨ 'ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਤਾ ਗੰਗਾ ਦੇ ਆਨੰਦ ਕਾਰਜ ਹੋਏ। ਬਾਬਾ ਬੁੱਢਾ ਸਾਹਿਬ ਜੀ ਨੇ ਆਨੰਦ ਕਾਰਜ ਕੀਤੇ। ਅਤੇ ਜਿਸ ਵਕਤ ਉਹ ਕਿੱਲਾ ਪੁੱਟਿਆ, ਜੰਡ ਪੁੱਟਿਆ, ਉਹ ਬਾਹਰਲੇ ਪਾਸੇ ਆ, ਉਹ ਵੀ ਸਵੇਰੇ ਆਪਾਂ ਦਰਸ਼ਨ ਕਰਾਂਗੇ। ਉਹ ਜੰਡ ਪੁੱਟਿਆ ਅਤੇ ਉਹ ਘੋੜਾ ਉਸ ਥਾਂ 'ਤੇ ਹੀ ਸ਼ਹੀਦ ਹੋ ਗਿਆ। ਇਸ ਕਰਕੇ ਜ਼ੋਰ ਬਹੁਤ ਲੱਗਾ, ਕਿੱਲਾ ਪੁੱਟਿਆ ਗਿਆ, ਪਰ ਉਹ ਕਿੱਲਾ ਪੁੱਟਿਆ ਗਿਆ। ਇਸ ਕਰਕੇ ਉਹ ਕਿੱਲਾ ਪੁੱਟਿਆ ਗਿਆ ਅਤੇ ਉਹ ਘੋੜਾ ਸ਼ਹੀਦ ਹੋ ਗਿਆ। ਆਪਾਂ ਸਵੇ ਉਹਦਾ ਉਹਦੇ ਹੀ ਆਪਾਂ ਸਵੇਰੇ ਦਰਸ਼ਨ ਕਰਾਂਗੇ। ਇਸ ਸਥਾਨ 'ਤੇ ਮਾਤਾ ਗੰਗਾ ਜੀ ਅਤੇ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਲਾਵਾਂ ਫੇਰੇ ਹੋਏ, ਲਾਵਾਂ ਦੀ ਰਸਮ ਹੋਈ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਿਨ ਅਰਜਨ ਦੇਵ ਗੁਰੂ, ਪਇਓ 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 ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜਾਨ ਗਰਭ ਨਾ ਆਇਓ, ਪਇਓ ਜਿਨ ਅਰਜਨ ਦੇਵ ਗੁਰੂ, ਪਇਓ ਜਿਨ ਅਰਜਨ ਦੇਵ ਗੁਰੂ, ਓ ਜਿਨ ਅਰਜਨ ਦੇਵ ਗੁਰੂ, ਪਇਓ ਜਿਨ ਅਰਜਨ ਦੇਵ ਗੁਰੂ, ਪਇਓ ਜਿਨ ਅਰਜਨ ਦੇਵ ਗੁਰੂ, ਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਓ ਜਿਨ ਅਰਜਨ ਦੇਵ ਗੁਰੂ, ਓ ਜਿਨ ਅਰਜਨ ਦੇਵ ਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।